ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਬਾਈ ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਸੀਂ ਆਪਣੇ ਨਾਲ ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹੋ, ਕਿਉਂਕਿ ਅੱਜ ਆਪਾਂ ਗੱਲ ਕਰਨੀ ਆ ਬਾਈ ਇੱਕ ਇਹੋ ਜਿਹੇ ਮੁੱਦੇ ਤੇ ਜਿਹੜਾ ਕਿ ਇਸ ਟਾਈਮ ਇੱਕ ਕੰਟਰੀ ਦੇ ਵਿੱਚ ਆਪਣੇ ਜਿਹੜੇ ਪੰਜਾਬੀ ਭੈਣ ਜਾਂ ਭਰਾ ਮਤਲਬ ਜਾਂਦੇ ਆ ਪੜ੍ਹਾਈ ਕਰਨ ਵਾਸਤੇ, ਠੀਕ ਆ ਜੀ, ਤੇ ਉਸ ਬਾਰੇ ਆਪਾਂ ਗੱਲ ਕਰਨੀ ਆ। ਤੇ ਜਾਓ ਜਰੂਰ, ਆਪਾਂ ਇਹ ਵੀ ਨਹੀਂ ਕਹਿਣਾ ਇਹ ਵੀਡੀਓ ਵਿੱਚ ਕਿ ਨਾ ਜਾਇਓ, ਠੀਕ ਆ, ਜਾਇਓ ਜਰੂਰ, ਪਰ ਜਾਣ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਜਰੂਰ ਸੁਣ ਲਿਓ। ਤੇ ਹਾਂ, ਜਿਹੜੇ ਕੋਈ ਵੀ ਆਪਣੇ ਭੈਣ ਭਰਾ ਜਾਂ ਵੀਰ ਭਰਾ ਮੇਰੀ ਇਹ ਵੀਡੀਓ ਵੇਖ ਰਿਹਾ ਵਾ, ਸੋ ਬਾਈ ਯਾਰ ਉਸ ਕੰਟਰੀ ਦੇ ਵਿੱਚ ਜੇ ਕੋਈ ਚੱਲਾ ਵਾ ਤਾਂ ਜਰੂਰ ਉਹਨੂੰ ਇਹ ਵੀਡੀਓ ਸ਼ੇਅਰ ਕਰ ਦਿਓ ਜਾਂ ਸੁਣਾ ਦਿਓ, ਜਿੱਦਾਂ ਵੀ ਕਹਿ ਲਓ ਦੱਸ ਦਿਓ, ਠੀਕ ਆ ਜੀ। ਸੋ ਥੋੜੇ ਕੁ ਦਿਨ ਪਹਿਲਾਂ ਹੀ ਆਪਣੇ ਕੋ ਇਹ ਬਾਈ ਨੇ ਨਾ ਮੈਨੂੰ ਫੋਨ ਲਾ ਕੇ ਆਪਣੇ ਕੋਲ ਸੁਝਾਅ ਲਿਆ ਸੀਗਾ। ਸੋ ਬਾਈ ਆਪਣੇ ਦੇ ਨਾਲ ਚੈਨਲ ਦੇ ਇਸੇ ਮਾਧਿਅਮ ਰਾਹੀਂ ਇਹ ਜੁੜੇ ਪਏ ਸੀਗੇ, ਕਿਉਂਕਿ ਉਹ ਬਾਈ ਹੁਣੀ ਪਹਿਲਾਂ ਸਾਡੀ ਕੰਟਰੀ ਵਿੱਚ ਆਉਣਾ ਚਾਹੁੰਦੇ ਸੀਗੇ, ਇਸ ਬਾਰੇ ਉਹਨਾਂ ਨੌਲੇਜ ਲਈ ਸੀ। ਸੋ ਇਸ ਕਰਕੇ ਉਹਨਾਂ ਬਾਈ ਹੁਣਾਂ ਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਚਲੋ ਇੱਕ ਐਜ਼ ਏ ਹੈਲਪ ਮਤਲਬ ਕਿ ਫੋਨ ਕੀਤਾ ਸੀਗਾ ਤੇ ਆਪਾਂ ਨੂੰ ਮਤਲਬ ਉਸ ਗੱਲ ਤੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਨੀ ਆ। ਸੋ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਸਕਿਪ ਨਾ ਕਰਿਓ ਮੇਰੇ ਵੀਰ। ਬਾਈ ਆਪਾਂ ਗੱਲ ਕਰਨ ਲੱਗੇ ਆ ਕੰਟਰੀ Russia ਬਾਰੇ, ਠੀਕ ਆ ਜੀ। ਸੋ ਬਾਈ Russia country ਸਾਰਿਆਂ ਨੂੰ ਪਤਾ, ਠੀਕ ਆ, ਵੱਡੀ ਆ ਕੰਟਰੀ। ਸੋ ਅੱਜ ਦੀ ਆਪਣੇ ਹਰ ਇੱਕ ਨੂੰ ਇੱਕ ਇਹ ਵੀ ਚੋਇਸ ਆ ਜਾਂ ਇੱਕ ਇਹ ਵੀ ਖੁਆਇਸ਼ ਆ ਵੀ ਆਪਾਂ ਵਧੀਆ ਕੰਟਰੀ 'ਚ ਸੈੱਟ ਹੋਈਏ, ਤੇ ਚਾਹੇ ਆਪਾਂ ਪੜ੍ਹਾਈ ਬੇਸ ਤੇ ਬਾਈ ਜਾਂਦੇ ਆ, ਚਾਹੇ ਆਪਾਂ ਜਾਂ ਵਰਕ ਵੀਜ਼ਾ, ਜਿੱਦਾਂ ਵੀ ਕਹਿ ਲਓ, ਜਿਹੜਾ ਬੇਸ ਲਾ ਲਓ, ਠੀਕ ਆ। ਸੋ ਮੇਰੇ ਵਾਂਗੂ ਜਾਂ ਕਿਸੇ ਵੀ ਹੋਰ ਵੀਰ ਭਰਾ ਵਾਂਗੂ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਮੈਂ ਉਸ ਕੰਟਰੀ ਵਿੱਚ ਜਾ ਕੇ ਕਿਤੇ ਵੀ ਵਧੀਆ ਜਗ੍ਹਾ ਸੈੱਟ ਹੋਵਾਂ, ਠੀਕ ਆ ਜੀ। ਬਹੁਤ ਵਧੀਆ ਗੱਲ ਆ, ਹੋਣਾ ਵੀ ਚਾਹੀਦਾ। ਤੇ ਬਾਈ ਯਾਰ ਬਾਈ ਦਾ ਫੋਨ ਆਇਆ ਸੀਗਾ ਆਪਾਂ ਨੂੰ, ਕੋਈ ਦਿਨ ਹੋ ਗਿਆ, ਹਫ਼ਤਾ ਕੁ ਮੇਰਾ ਖਿਆਲ ਹੋ ਗਿਆ, ਹਫ਼ਤਾ ਜਾਂ ਦਸ ਦਿਨ ਹੋਣੇ। ਤੇ ਉਹਨਾਂ ਦਾ ਭਰਾ ਤੇ ਇੱਕ ਉਹਦਾ ਯਾਰ ਦੋਸਤ ਦੋਵਾਂ ਨੇ Russia ਦਾ ਸਟੱਡੀ ਵੀਜ਼ਾ ਲਿਆ ਤੇ ਬਾਈ ਸਟੱਡੀ ਵੀਜ਼ਾ ਲੈ ਕੇ ਉਹ ਦੋਵੇਂ Russia ਚਲੇ ਗਏ, ਠੀਕ ਆ ਜੀ। ਤੇ ਬਾਈ ਨੇ ਜੋ ਸਟੋਰੀ ਦੱਸੀ ਆਪਾਂ ਤੁਹਾਨੂੰ ਉਹੀ ਸਾਂਝੀ ਕਰਾਂਗੇ, ਤੇ ਵਾਧੂ ਘਾਟੂ ਇਹਦੇ ਵਿੱਚ ਕੋਈ ਆਪਾਂ ਗੱਲ ਮੈਂਸ਼ਨ ਨਾ ਮੈਨੂੰ ਲੋੜ ਆ ਕਰਨ ਦੀ। ਸੋ ਮੈਂ ਤਾਂ ਤੁਹਾਨੂੰ ਸਤਰਕ ਜਾਂ ਕਹਿ ਲਓ ਕਿ ਵੀ ਤੁਸੀਂ ਇਸ ਗੱਲ ਤੋਂ ਥੋੜ੍ਹਾ ਜਿਹਾ ਧਿਆਨ ਰੱਖਿਓ, ਜਿਹੜਾ ਕੋਈ ਆਪਣਾ ਭੈਣ ਭਰਾ ਯਾਨੀ ਕਿ ਇਹ ਕੰਮ ਕਹਿ ਲਓ ਕਿ ਘਰੇ ਬੈਠਾ ਸੋਚ ਰਿਹਾ ਵਾ, ਜਾਂ ਫਿਰ ਕਹਿ ਲਓ ਵੀ ਸੋਚ ਬਣਾ ਕੇ ਪੇਪਰ ਬਣਾਏ ਪਏ ਆ, ਜਾਂ ਏਜੰਟ ਨੂੰ ਚੱਲਾ ਵਾ, ਜਾਂ ਗਾੜੀ ਫਲੈਟ ਦੀ ਤਿਆਰੀ ਆ, ਉਹ ਹਰ ਇੱਕ ਤੱਕ ਇਹ ਵੀਡੀਓ ਪਹੁੰਚਾ ਦਿਓ ਵੀ ਉੱਥੇ ਜਾ ਕੇ ਗਲਤੀ ਨਾ ਕਰੇ। ਸੋ ਗੱਲ ਕਰਦੇ ਆ, ਉਹ ਬਾਈ ਕਹਿਣ ਲੱਗਾ ਕਿ ਬਾਈ ਗਿਆ ਉੱਥੇ, ਉਹਦਾ ਭਰਾ ਛੋਟਾ ਤੇ ਉਹਦਾ ਇੱਕ ਫਰੈਂਡ ਸੀਗਾ ਪਿੰਡ ਦਾ, ਤੇ ਦੋਵੇਂ ਜਾਣੇ ਗਏ।
ਦੋਵੇਂ ਜਾਣੇ ਪੜ੍ਹਾਈ ਬੇਸ ਤੇ ਕਹਿੰਦਾ ਤਿੰਨ ਕੁ ਖਨੀ ਕਿ ਚਾਰ ਕੁ ਮਹੀਨੇ ਇੱਥੇ ਕੁ ਦਾ ਪ੍ਰੋਸੈਸ, ਜ਼ਿਆਦਾ ਲੰਮਾ ਨਹੀਂ, ਤੇ ਗਏ Russia. ਜਾ ਕੇ ਕਿਸੇ ਬੀਬੀ ਦੇ ਮਤਲਬ ਟੱਚ ਵਿੱਚ ਹੋਏ, ਜਾਂ ਜਿਵੇਂ ਕਹਿ ਲਾ ਵੀ ਉੱਥੋਂ ਦੀ ਕੋਈ ਬੀਬੀ ਨੇ ਉਹਨਾਂ ਨੂੰ ਸਲਾਹ ਦਿੱਤੀ, ਜਾਂ ਮਤਲਬ ਖਨੀ ਲਾਲਚ ਵੀ ਦਿੱਤਾ ਵੀ ਪੈਸੇ ਵੀ ਤੁਹਾਨੂੰ ਮਿਲਣਗੇ, ਅਸੀਂ ਤੁਹਾਨੂੰ ਟ੍ਰੇਨਿੰਗ ਦਿੰਦੇ ਆ ਤੇ ਟ੍ਰੇਨਿੰਗ ਤੋਂ ਬਾਅਦ ਅਸੀਂ ਤੁਹਾਨੂੰ ਜੌਬ ਵੀ ਦਵਾਂਗੇ, ਠੀਕ ਆ ਜੀ। ਸੋ ਬਾਈ ਧਿਆਨ ਨਾਲ ਸੁਣਿਓ। ਜੌਬ ਉਸ ਤੋਂ ਬਾਅਦ ਉਹ ਬਾਈ ਹੁਣਾਂ ਨੇ ਟ੍ਰੇਨਿੰਗ, ਹਾਂ ਉਹ ਕਹਿੰਦਾ ਵੀ ਖਨੀ ਵੀਹ ਤੋਂ ਪੱਚੀ ਕੁ ਦਿਨ ਉਹਨਾਂ ਦੀ ਟ੍ਰੇਨਿੰਗ ਹੋਈ ਆ, ਠੀਕ ਆ ਜੀ। ਵੀਹ ਤੋਂ ਪੱਚੀ ਕੁ ਦਿਨ ਦੀ ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ ਉਹਨਾਂ ਨੇ ਕਹਿੰਦੇ ਵੀ ਹਾਂ ਵੀ ਹੁਣ ਤੁਸੀਂ ਜੌਬ ਲਈ ਰੈਡੀ ਹੋ। ਕਹਿੰਦੇ ਸਾਡੀ ਗੱਲ ਵੀ ਉਹਨਾਂ ਨਾਲ ਪਹਿਲਾਂ ਹੁੰਦੀ ਰਹੀ ਆ, ਠੀਕ ਆ ਜੀ। ਉਦੋਂ ਬਾਅਦ ਉਹ ਕਹਿੰਦੇ ਵੀ ਜਦੋਂ ਲਾਸਟ ਉਹਨਾਂ ਨੂੰ ਪਤਾ ਲੱਗਾ ਵੀਹ ਪੱਚੀ ਦਿਨਾਂ ਦੀ ਟ੍ਰੇਨਿੰਗ ਤੋਂ ਬਾਅਦ, ਉਹ ਇੱਕ ਜੰਗ ਜਿਹੜੀ ਕੋਈ ਪਿਛਲੇ ਦੋ ਤੋਂ ਦੋ ਸਾਲਾਂ ਤੋਂ ਆਪ ਹੀ ਹੋ ਗਿਆ ਟਾਈਮ, ਮਤਲਬ ਜਿਹੜੀ ਕਿ Russia ਤੇ ਯੂਕਰੇਨ ਦੀ ਆ ਬਾਈ, ਸਾਰਿਆਂ ਨੂੰ ਪਤਾ। ਉਹ ਬਾਈ ਯਾਰ ਉਹਨਾਂ ਨੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਸ ਜੰਗ ਵਿੱਚ ਹੀ ਭੇਜਤਾ ਵੀ ਮਤਲਬ ਉੱਧਰ ਜਾਣਾ। ਹਾਲਾਂਕਿ ਪਹਿਲਾਂ ਉਹਨਾਂ ਨੂੰ ਵੀ ਇਸ ਗੱਲ ਦੀ ਭਣਖ ਨਹੀਂ ਸੀ ਹੋਈ। ਉਹ ਬਾਈ ਆਪ ਦੱਸਣ ਡਿਆ, ਕਹਿੰਦਾ ਯਾਰ ਉਹ ਮਤਲਬ ਉਹ ਕਹਿੰਦੇ ਸਾਨੂੰ ਜੋਬ ਮਿਲ ਜਾਣੀ ਵਧੀਆ ਇੱਦਾਂ ਉੱਦਾਂ, ਵੀ ਸਾਨੂੰ ਉਹ ਬੰਦੇ ਵਧੀਆ ਮਿਲੇ ਜੇ ਵੋ ਵੀ। ਤੇ ਇਹ ਵੀ ਤੁਹਾਨੂੰ ਹੁਣ ਦੱਸਦੇ ਆ ਬਾਅਦ ਚ ਕੀ ਟ੍ਰੇਨਿੰਗ ਆ, ਠੀਕ ਆ ਜੀ। ਤੇ ਬਾਈ ਉਹਨਾਂ ਨੇ ਜੰਗ 'ਚ ਭੇਜ ਦਿੱਤਾ। ਜਦੋਂ ਲਾਸਟ ਟਾਈਮ ਉਹ ਬਾਈ ਕਹਿੰਦਾ ਵੀ ਸਾਡੀ ਉਹਨਾਂ ਨਾਲ ਗੱਲ ਹੋਈ ਆ, ਉਦੋਂ ਉਹ ਚੱਲੇ ਸੀਗੇ, ਤੇ ਜਿੱਦਣ ਮੈਨੂੰ ਫੋਨ ਆਇਆ ਬਾਈ ਕਹਿੰਦਾ ਇਕਤਾਲੀ ਕੁ ਦਿਨ ਹੋ ਚੱਲੇ ਬਾਈ ਯਾਰ ਉਹਨਾਂ ਗੱਲ ਨਹੀਂ ਕੋਈ, ਅਤਾ ਨਹੀਂ ਕੋਈ ਪਤਾ ਨਹੀਂ ਵੀ ਕਿੱਥੇ ਹੈਗਾ ਕਿ ਨਹੀਂ ਇਸ ਦੁਨੀਆ ਦੇ ਉੱਤੇ ਬਾਈ ਸਾਡਾ। ਫਿਰ ਉਹ ਕਹਿੰਦਾ ਵੀ ਜੰਗ ਦੇ ਵਿੱਚ ਭੇਜ ਦਿੱਤਾ ਵਾ, ਤੇ ਉਹ ਕਹਿੰਦੇ ਵੀ ਸਾਨੂੰ ਵੀ ਪਹਿਲਾਂ ਇਸ ਗੱਲ ਦੀ ਭਣਕ ਨਹੀਂ ਲੱਗੀ, ਤੇ ਪਰ ਹੁਣ ਸਾਨੂੰ ਉਹ ਕਹਿੰਦਾ ਵੀ ਪਤਾ ਲੱਗਾ ਵੀ ਬਾਈ ਦਾ ਭਰਾ ਛੋਟਾ ਕਹਿੰਦਾ ਵੀ ਵੀ ਸਾਨੂੰ ਤੇ ਜੰਗ ਲਈ ਤਿਆਰ ਕਰ ਰਹੇ ਸੀਗੇ ਜਿਹੜੀ ਕਿ Russia ਯੂਕਰੇਨ ਦੀ ਆ। ਤੇ ਸੋ ਬਾਈ ਇਸ ਗੱਲ ਤੋਂ ਮਤਲਬ ਜਿਹੜੇ ਵੀ ਆਪਣੇ ਭੈਣ ਭਰਾ ਕੋਈ ਵੀ ਉੱਥੇ ਚੱਲਾ ਵਾ, ਥੋੜ੍ਹਾ ਜਿਹਾ ਕਿਸੇ ਦੇ ਛਲਾਵੇ ਵਿੱਚ ਨਾ ਆ ਜਿਓ ਵੀ ਪੈਸੇ ਵੱਧ ਜਾਂ ਕਿੱਦਾਂ ਕਹਿ ਲਓ ਇਹੋ ਜਿਹੀਆਂ ਗੱਲਾਂ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਇਹ ਵੀ ਦੱਸਦਾ ਵਾਂ, ਇਹ ਬਾਈ ਦੱਸਦੇ ਸੀਗੇ ਵੀ ਉਹਨੇ ਦੱਸਿਆ ਵੀ ਸਾਨੂੰ ਜਿੱਦਾਂ ਟ੍ਰੇਨਿੰਗ ਇੱਦਾਂ ਦਿੰਦੇ, ਹਥਿਆਰਾਂ ਦੀ ਦਿੰਦੇ ਰਹੇ ਟ੍ਰੇਨਿੰਗ, ਦਿਮਾਗ 'ਚ ਚਲੋ ਨਹੀਂ ਆਉਂਦਾ, ਹਾਂ ਵੀ ਸਿਕਿਉਰਿਟੀ ਵਾਲੇ ਕੰਮ ਵਿੱਚ ਵੀ ਥੋੜ੍ਹਾ ਜਿਹਾ ਇਹਦੇ ਨਾਲ ਟੱਚ ਜਿਹਾ ਹੋ ਜਾਂਦਾ ਵਾ। ਤੇ ਬਾਅਦ 'ਚ ਜਿੱਦਾਂ ਵੀ ਹਾਂ ਜੇ ਕੋਈ ਡਰੋਨ ਆਉਂਦਾ ਵਾ ਤਾਂ ਉਹ ਤੋਂ ਕਿੱਦਾਂ ਬਚਣਾ ਵਾ, ਉਹਦੇ ਬਾਰੇ ਵੀ ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਜੇ ਦੋ ਤਿੰਨ ਜਣੇ ਤੁਸੀਂ ਇਕੱਠੇ ਖੜ੍ਹੇ ਆ ਤਾਂ ਡਰੋਨ ਆਉਂਦਾ ਵਾ ਜਾਂ ਡਰੋਨ ਆਪ ਡਿੱਗ ਪੈਂਦਾ ਖਨੀ ਕੁ ਮਤਲਬ ਬੰਬ ਸੱਟਣ ਦਾ, ਚਲੋ ਆਪਾਂ ਵੇਖਿਆ ਨਹੀਂ। ਤੇ ਕਹਿੰਦਾ ਵੀ ਉਹ ਇਸ ਤਰ੍ਹਾਂ ਦੀ ਟ੍ਰੇਨਿੰਗ ਦਿੰਦੇ ਰਹੇ ਹਥਿਆਰਾਂ ਦੀ, ਤੇ ਤੁਹਾਨੂੰ ਦੱਸਿਆ। ਤੇ ਇੱਕ ਜਿੱਦਾਂ ਕਹਿ ਲਓ ਕਿ ਵੀ ਇਹ ਉੱਥੇ ਜੰਗਲ ਦੇ ਵਿੱਚ ਕਿੱਦਾਂ ਜੋ ਵੀ ਕਹਿ ਲਾ ਵੀ ਜੰਗ ਦੇ ਵਿੱਚ ਕਿੱਦਾਂ ਅਸਾਰ ਬਚਣਾ ਜਾਂ ਜੋ ਵੀ ਜਿੱਦਾਂ ਦੀ ਟ੍ਰੇਨਿੰਗ ਹੁੰਦੀ ਆ। ਤੇ ਬਾਈ ਕਹਿੰਦਾ ਵੀ ਉਹ ਦੱਸਦਾ ਵੀ ਲਾਸਟ ਟਾਈਮ ਜਦੋਂ ਗੱਲ ਹੋਈ ਆ ਤੇ ਉਹਨੇ ਦੱਸਿਆ ਵੀ ਉਧਰਲੀ ਸਾਈਡ ਤੇ ਕੋਈ ਨਹਿਰ ਆ ਭਾਜੀ, ਕਹਿੰਦਾ ਵੀ ਉਹ ਨਹਿਰ ਦਸਾਂ ਚੋਂ ਸੱਤ ਕੁ ਬੰਦੇ ਕਹਿ ਲਓ ਕਿ ਨਹੀਂ ਬਚਦੇ ਤੇ ਦੋ ਜਾਂ ਤਿੰਨ ਬੰਦੇ ਉਹ ਨਹਿਰ ਟੱਪ ਜਾਂਦੇ ਆ, ਠੀਕ ਆ ਜੀ। ਸੋ ਬਾਈ ਇਹ ਗੱਲਾਂ ਸਾਰੀਆਂ ਮੈਂ ਵੀਡੀਓ ਦੇ ਵਿੱਚ ਜੋ ਬਾਈ ਨੇ ਦੱਸੀ ਆਪਾਂ ਸਾਰੀਆਂ ਤੁਹਾਡੇ ਲਈ ਮਤਲਬ ਉਹ ਮੈਂਸ਼ਨ ਕਰ ਰਹੇ ਆ ਕਰ ਸਕੇ, ਠੀਕ ਆ ਜੀ। ਸੋ ਇਹ ਗੱਲਾਂ ਸਾਰੀਆਂ ਬਾਈ ਯਾਰ ਆਪਾਂ ਤੁਹਾਨੂੰ ਇਸ ਕਰਕੇ ਦੱਸ ਰਹੇ ਆ ਤੇ ਵੀ ਥੋੜ੍ਹਾ ਜਿਹਾ ਧਿਆਨ ਦਿਓ, ਬਚਿਓ, ਜਾਓ ਜ਼ਰੂਰ, ਮੈਂ ਨਹੀਂ ਕਹਿੰਦਾ ਨਾ ਜਾਇਓ। ਤੇ ਸੋ ਮੈਨੂੰ ਜੋ ਇਹ ਇਨਫੋਰਮੇਸ਼ਨ ਇੱਥੋਂ ਦੇ ਬਾਰੇ Russia ਜਾਂ ਜੋ ਵੀ ਗੱਲ ਉਹ ਵੀ ਆਈ ਆ ਹੱਥ ਵਿੱਚ, ਤੇ ਵੀ ਜੰਗ ਦੇ ਵਿੱਚ ਜਿਹੜਾ ਇੱਕ ਮੋੜ ਸਾਡੇ ਸਟੂਡੈਂਟਾਂ ਨੂੰ ਮਤਲਬ ਇਹ ਹੁਣ ਉਧਰ ਨੂੰ ਖਿੱਚੀ ਜਾ ਰਿਹਾ, ਜਿਹੜਾ ਕਿ ਕਹਿ ਲਓ ਵੀ ਪੈ ਰਿਹਾ ਵਾ ਇਸ ਟਾਈਮ, ਠੀਕ ਆ। ਸੋ ਪੜ੍ਹਨ ਜਾਓ ਜ਼ਰੂਰ ਆ, ਆਪਣਾ ਹੋਰ ਕੋਈ ਕੰਮ ਉੱਥੇ ਲੱਭ ਲਓ, ਇਸ ਗੱਲ ਦੇ ਲਾਲਚ ਵਿੱਚ ਨਾ ਆਓ। ਤਾਂ ਬਾਈ ਇੱਕ ਗੱਲ ਜ਼ਰੂਰ ਹੋਰ ਕਹਿੰਦਾ ਸੀਗਾ ਵੀ ਕੋਈ ਸਤੱਤਰ ਅਠੱਤਰ ਦੇ ਕਰੀਬ ਸਟੂਡੈਂਟਾਂ ਦਾ ਹੁਣ ਤੱਕ ਦਾ ਟੀਚਾ, ਯਾਨੀ ਕਿ ਵੀ ਉੱਥੇ ਜਿਹੜੇ ਗਏ ਪਏ ਆ ਤਾਂ ਫਸੇ ਪਏ ਆ। ਇਸ ਕਰਕੇ ਬਾਈ ਯਾਰ ਧਿਆਨ ਦਿਓ, ਇਹ ਜੇ ਕੋਈ ਆਪਣਾ ਭੈਣ ਭਰਾ ਮਤਲਬ ਜਾਣਾ ਚਾਹੁੰਦਾ ਵਾ ਜਾਂ ਕੋਈ ਉੱਥੇ ਚੱਲਾ ਵਾ, ਜਿੱਦਾਂ ਵੀ ਕਹਿ ਲਓ, ਸੋ ਆਪਣਾ ਖਿਆਲ ਕਰਿਓ, ਕਿਸੇ ਦੀ ਗੱਲ ਵਿੱਚ ਨਾ ਬਾਈ ਉੱਥੇ ਆਇਓ, ਆਪਣੀ ਪੜ੍ਹਾਈ ਕਰੋ। ਤੇ ਜੋਬ ਯਾਰ ਰਹੀ ਗੱਲ ਜੋਬ ਦੀ, ਆਪਾਂ ਸਟੂਡੈਂਟ ਚੱਲੇ ਆ ਤੇ ਜੋਬ ਸਟੂਡੈਂਟਾਂ ਨੂੰ ਤੁਹਾਨੂੰ ਪਤਾ ਹੀ ਆ ਟਾਈਮ ਦੇ ਅਕੋਰਡਿੰਗ ਮਿਲ ਜਾਂਦੀ ਹਰ ਇੱਕ ਜਗ੍ਹਾ। ਚਲੋ ਆ ਸਾਡੇ ਆਪਣੇ ਲਿਥੁਆਨੀਆ ਵੀ ਬਹੁਤ ਆਉਂਦੇ ਆ ਸਟੂਡੈਂਟ ਤੇ ਇਹਨਾਂ ਦੇ ਇੱਥੇ ਵੀ ਕੰਮ ਲੱਭ ਲੈਂਦੇ ਆ, ਤਕਰੀਬਨ ਬੋਲਟ ਤੇ ਕੰਮ ਉਹਨਾਂ ਨੂੰ ਮਿਲ ਜਾਂਦਾ, ਬਹੁਤ ਸੋਹਣਾ ਕਰਦੇ ਆ ਉਹ, ਠੀਕ ਆ ਜੀ। ਸੋ ਇਹ ਗੱਲਾਂ ਵਾ ਬਾਈ ਯਾਰ, ਆਪਣੇ ਉਹ ਵੀਰਾਂ ਭੈਣ ਭਰਾਵਾਂ ਦਾ ਜ਼ਰੂਰ ਸ਼ੇਅਰ ਕਰਿਓ। ਸੋ ਆਪਾਂ ਫਿਰ ਤੋਂ ਤੁਹਾਡੇ ਅੱਗੇ ਇਹ ਇੱਕ ਰਿਕੁਐਸਟ ਆ, ਤੇ ਕਿਉਂਕਿ ਕੋਈ ਵੀ ਜਾਵੇ ਤਾਂ ਉਹ ਵੀਰ ਭਰਾ ਇਸ ਗੱਲ ਦੇ ਛਲਾਵੇ ਵਿੱਚ ਨਾ ਆ ਜਾਵੇ ਯਾਰ, ਕਿਉਂਕਿ ਬਚਾਅ ਜਿੰਨਾ ਹੋ ਸਕੇ ਆਪਾਂ ਨੂੰ ਕਰਨਾ ਜ਼ਰੂਰੀ ਆ। ਤੇ ਇਹ ਗਿਣਤੀ ਵੀ ਹੈ ਜੋ ਵੀ ਆਪਾਂ ਤੁਹਾਨੂੰ ਦੱਸਤਾ ਵਾ ਟੀਚਾ। ਸੋ ਬਾਈ ਯਾਰ ਆਪਣਾ ਧਿਆਨ ਰੱਖੋ, ਠੀਕ ਆ ਜੀ। ਤੇ ਜਾਓ ਜਿੱਥੇ ਵੀ ਜਾਣਾ ਜਾਓ, ਅੱਜ ਕੱਲ੍ਹ ਔਨਲਾਈਨ ਮੀਡੀਆ ਵਾ, ਸੋ ਇਸ ਗੱਲ ਦਾ ਜ਼ਰੂਰ ਪਤਾ ਸ਼ਤਾ ਕਰਕੇ ਕਿੱਦਾਂ ਕਿੱਥੇ ਕਿਵੇਂ ਚੱਲੇ, ਕਿੱਦਾਂ ਆਪਣੇ ਮਗਰਲਿਆਂ ਨਾਲ ਟੱਚ ਵਿੱਚ ਰਹੋ। ਤਾਂ ਇਸ ਗੱਲ ਦੇ ਵਿੱਚ ਕਦੀ ਨਾ ਪਾਓ, ਕਿਉਂਕਿ ਕਿਸੇ ਦੀ ਲੜਾਈ ਉਹਨਾਂ ਦੀ ਆ, ਸੋ ਧੱਕੇ ਨਾਲ ਬਾਅਦ ਵਿੱਚ ਆਹ ਗੱਲਾਂ ਦਾ ਲਾਲਚ ਦੇ ਕੇ ਤਾਂ ਆਪਾਂ ਨੂੰ ਮਤਲਬ ਧੱਕ ਸਕਦੇ ਆ, ਉਹਦੇ ਵਿੱਚ ਲੜਾਈ ਦੇ ਵਿੱਚ ਸਿੱਟ ਸਕਦੇ ਆ। ਸੋ ਠੀਕ ਆ ਜੀ। ਸੋ ਵੀਡੀਓ ਕਿੱਦਾਂ ਲੱਗੀ ਤੇ ਆਪਣੇ ਜ਼ਰੂਰ ਉਹ ਭੈਣ ਭਰਾਵਾਂ ਦੇ ਪਹੁੰਚਾਇਓ। ਸੋ ਠੀਕ ਆ ਜੀ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਚੈਨਲ ਦੇ ਉੱਤੇ ਆਪਾਂ ਲਾਈਵ ਜਾਂ ਕੋਈ ਸ਼ਾਰਟ ਵੀਡੀਓ ਪਾਉਂਦੇ ਹਾਂ, ਤੁਸੀਂ ਬਹੁਤ ਪਿਆਰ ਦਿੰਦੇ ਆ, ਠੀਕ ਆ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਚੈਨਲ ਨੂੰ ਜ਼ਰੂਰ ਕਰ ਦਿਓ ਸਬਸਕ੍ਰਾਈਬ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।